ਇਹੀ ਮੈਂ YouTube ਤੇ ਦੇਖਿਆ ਜੀ ਬੈਲੂ ਕਿ ਖਾਲਸਾ ਫਾਇਡ ਬਹੁਤ ਸਾਡੇ ਇਸ ਤਰ੍ਹਾਂ ਲੋਕਾਂ ਦੀ ਹਲਪ ਕਰ ਰਿਹਾ ਹੈ ਇਸ ਕਰਕੇ ਫਿਰ ਅਸੀਂ ਸੰਪਰਕ ਕੀਤਾ ਜੀ ਫਿਰ ਵੈਰੀਫਿਕੇਸ਼ਨ ਕਰਨ ਦਾ ਅਧਿਕਾਰ ਆਇਆ ਇਹ ਪਹਿਲਾਂ ਅਸੀਂ ਅਪਲੀਕੇਸ਼ਨ ਦਿੱਤੀ ਇਹਨਾਂ ਨੂੰ ਤੇ ਫਿਰ ਕਰਿਆ ਜੀ ਸਾਰਾ ਦੇਖ ਕੇ ਗਏ ਵੀ ਬਿਲਕੁਲ ਸਹੀ ਜੋ ਇਹਨਾਂ ਨੇ ਮੰਗ ਕੀਤੀ ਹੈ ਫਿਰ ਸਾਡੇ 31000 ਰੁਪਏ ਦੀ ਹਲਪ ਸਾਡੇ ਪਾਸ ਹੋਈ ਜੀ ਪਹਿਲਾਂ ਮੇਰੇ ਡੈਡੀ ਹੜੇ ਦੀ ਡੈਥ ਹੋ ਗਈ ਜੀ 2017 ਜੀ ਕਿ ਜੀ ਸਾਡੀ ਮੰਮੀ ਦੀ ਹੋ ਗਈ ਹੁਣ ਨੋ ਨਾਮ ਵਰਨੂ ਸਾਡੇ ਵੱਡੇ ਬਰਾਦਰ ਜੀ ਜਿਨ੍ਹਾਂ ਦੀ ਬੇਟੀ ਦੀ ਸ਼ਾਦੀ ਉਹਨਾਂ ਦੀ ਡੈਥ ਹੋ ਗਈ ਜੀ ਉਹਨਾਂ ਦਾ ਡੇਂਗੂ ਹੋ ਗਿਆ ਜੀ ਨਾਲ ਹਾਰਡ ਦੀ ਪ੍ਰੋਬਲਮ ਆ ਗਈ ਜੀ ਉਸ ਤੇ ਕਰਨ ਡੈਥ ਹੋ ਗਈ ਇਹਨਾਂ ਦੀ ਵਿਆਹ ਰੱਖਿਆ ਸੀਗਾ ਹਾਂਜੀ ਵਿਆਹ ਰੱਖਿਆ ਸੀਗਾ 1 ਮਹੀਨਾ ਗਿਆ ਜ ਰਹੀ ਨੇ ਇਹ ਕੁੜੀਆ ਦੇ ਉਸ ਤੋਂ ਬਾਅਦ ਇਹ ਖਾਲਸਾ ਹੈਲਪ ਨੂੰ ਹੈਲਪ ਵਾਸਤੇ ਬੇਨਤੀ ਕੀਤੀ ਉਹਨਾਂ ਨੇ ਸਾਡੀ ਇੱਕ ਰਿਆਨੇ ਸਮਾਂ ਦੀ 31000 ਰੁਪਏ ਦੀ ਹੈਲਪ ਕੀਤੀ ਜੀ ਬਹੁਤ ਸਰ ਗਿਆ ਸੀ ਠੀਕ ਆ ਹਾਂਜੀ ਸਰ ਗਿਆ ਜੀ ਪਹਿਲਾਂ ਹੀ ਸਾਡੇ ਕੰਪੈਨ ਦਾ ਕੰਮ ਹੀ ਹੁੰਦਾ ਐ ਮਤਲਬ ਐਕਸੀਡੈਂਟ ਹੋ ਗਿਆ ਕੰਪੈਨ ਦਾ ਜੀ ਉਸ ਤੋਂ ਬਾਅਦ ਬ੍ਰਦਰ ਦਾ ਕੰਪੈਨ ਦੇ ਖੋਰ ਬੰਗ ਦੀ ਬਾਹਰ ਜੰਦੇ ਸੀਗੀ ਉਸ ਤੋਂ ਬਾਅਦ ਬ੍ਰਦਰ ਦੀ ਡੈਥ ਹੋ ਗਈ ਉਸ ਤੋਂ ਤਿੰਨ ਮਹੀਨੇ ਬਰ ਗਏ ਪਰ ਜਾਈ ਸਾਡੇ ਪਰ ਆਪਤੀ ਜਾਈ ਮੈਂ ਆਈ ਪਤੀਜੀ ਦੀ ਸ਼ਾਦੀ ਹੋ ਗਈ